ਜਿਨ੍ਹਾਂ ਘਰਾਂ 'ਚ ਇਹਨਾਂ ਤਿੰਨ ਲੋਕਾਂ ਦੀ ਚਲਦੀ ਹੈ, ਉਹ ਛੇਤੀ ਖਤਮ ਹੋ ਜਾਂਦੇ ਨੇ। ਦੋਸਤੋ, ਉਹ ਤਿੰਨ ਲੋਕ ਕੌਣ ਹਨ, ਜਿਸ ਬਾਰੇ ਅਸੀਂ ਜਾਣਾਂਗੇ ਇਸ ਵੀਡੀਓ ਰਾਹੀਂ। ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਕਹਿੰਦੇ ਹਨ, ਹਰ ਆਦਮੀ ਚਾਹੁੰਦਾ ਹੈ ਕਿ ਉਸ ਦਾ ਘਰ ਧਨ ਦੌਲਤ ਤੇ ਖੁਸ਼ੀਆਂ ਨਾਲ ਭਰਿਆ ਰਹੇ, ਉਸ ਦੀ ਜ਼ਿੰਦਗੀ 'ਚ ਕਦੇ ਕੋਈ ਦੁੱਖ ਨਾ ਆਵੇ, ਪਰ ਫਿਰ ਵੀ ਲੋਕਾਂ ਦੀਆਂ ਖੁਸ਼ੀਆਂ ਖਤਮ ਹੋ ਜਾਂਦੀਆਂ ਹਨ। ਚੰਗੇ ਖਾਸੇ ਘਰ ਵੀ ਉੱਜੜ ਜਾਂਦੇ ਹਨ, ਗਰੀਬੀ ਦਾ ਪਹਾੜ ਟੁੱਟ ਪੈਂਦਾ ਹੈ। ਇਸ ਤਰ੍ਹਾਂ ਕਿਉਂ ਹੋ ਜਾਂਦਾ ਹੈ? ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਾਡੀ ਜ਼ਿੰਦਗੀ 'ਚ ਵਾਪਰਨ ਵਾਲੀਆਂ ਸਾਰੀਆਂ ਘਟਨਾਵਾਂ ਦਾ ਕਾਰਨ ਆਦਮੀ ਖੁਦ ਹੁੰਦਾ ਹੈ। ਉਸ ਦੀਆਂ ਕਈ ਗਲਤੀਆਂ ਕਰਕੇ ਉਸ ਨੂੰ ਦੁੱਖ ਉਠਾਉਣਾ ਪੈਂਦਾ ਹੈ ਤੇ ਇਹ ਸਭ ਕੁਝ ਪਰਿਵਾਰ ਵਿੱਚ ਸਿਰਫ ਇੱਕ ਵਿਅਕਤੀ ਕਾਰਨ ਹੁੰਦਾ ਹੈ, ਚਾਹੇ ਉਹ ਪਿਓ ਹੋਵੇ, ਪੁੱਤ ਹੋਵੇ ਜਾਂ ਇੱਕ ਮੈਂਬਰ। ਇੱਕ ਦੀ ਗਲਤੀ ਪੂਰੇ ਪਰਿਵਾਰ ਲਈ ਮੁਸੀਬਤ ਦਾ ਕਾਰਨ ਬਣ ਜਾਂਦੀ ਹੈ। ਤਾਂ ਦੋਸਤੋ, ਇਸ ਬਾਰੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦੀ ਹਾਂ। ਕਿਸੇ ਪਿੰਡ ਵਿੱਚ ਇੱਕ ਮਨਸਾ ਰਾਮ ਨਾਮ ਦਾ ਵਿਅਕਤੀ ਰਹਿੰਦਾ ਸੀ। ਉਸਦੇ ਘਰ ਚਾਰ ਬੇਟੇ ਸੀ ਤੇ ਚਾਰੇ ਬੇਟਿਆਂ ਦਾ ਵਿਆਹ ਹੋ ਚੁੱਕਾ ਸੀ। ਚਾਰੇ ਬੇਟਿਆਂ ਦੀਆਂ ਜੋ ਬਹੂਆਂ ਸਨ, ਉਹਨਾਂ ਚੋਂ ਸਭ ਤੋਂ ਛੋਟੀ ਬਹੂ ਪੜ੍ਹੀ ਲਿਖੀ ਸੀ ਤੇ ਬਹੁਤ ਹੀ ਬੁੱਧੀਮਾਨ ਸੀ। ਪਹਿਲਾਂ ਤਾਂ ਮਨਸਾ ਰਾਮ ਦੇ ਘਰ ਦੇ ਹਾਲਾਤ ਕੁਝ ਜ਼ਿਆਦਾ ਠੀਕ ਨਹੀਂ ਸੀ, ਪਰ ਜਦੋਂ ਤੋਂ ਛੋਟੀ ਬਹੂ ਘਰ ਆਈ ਸੀ, ਉਹ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਦਾ ਚਲਾ ਗਿਆ। ਉਹਨਾਂ ਦੇ ਘਰ ਧਨ 'ਚ ਵਾਧਾ ਹੋਣ ਲੱਗਿਆ। ਛੋਟੀ ਬਹੂ ਸੱਚਮੁੱਚ ਲਕਸ਼ਮੀ ਦੇ ਬਰਾਬਰ ਸੀ ਤੇ ਕਹਿੰਦੇ ਵੀ ਹਨ, ਜਿਸ ਵਿਅਕਤੀ ਕੋਲ ਬੁੱਧੀ ਹੁੰਦੀ ਹੈ, ਉਸ ਕੋਲ ਸਭ ਤੋਂ ਵੱਡੀ ਦੌਲਤ ਹੁੰਦੀ ਹੈ। ਉਹ ਆਪਣੀ ਬੁੱਧੀ ਤੇ ਵਿਵੇਕ ਨਾਲ ਧਨਵਾਨ ਵੀ ਬਣ ਸਕਦਾ ਹੈ ਤੇ ਪਰਿਵਾਰ ਤੇ ਆਉਣ ਵਾਲੀਆਂ ਮੁਸ਼ਕਲਾਂ ਤੋਂ ਵੀ ਬਚਾਅ ਕਰ ਸਕਦਾ ਹੈ। ਪੜ੍ਹੀ ਲਿਖੀ ਸਮਝਦਾਰ ਬਹੂ ਦੇ ਆਉਣ ਨਾਲ ਨਾ ਤਾਂ ਉਹਨਾਂ ਦੇ ਘਰ ਕਦੇ ਲੜਾਈ ਝਗੜਾ ਹੁੰਦਾ ਸੀ, ਨਾ ਕੋਈ ਪਰੇਸ਼ਾਨੀ ਆਈ ਸੀ। ਦਿਨ ਰਾਤ ਮਨਸਾ ਰਾਮ ਦੀ ਤਰੱਕੀ ਹੋਣ ਲੱਗੀ ਤੇ ਘਰ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ। ਪਿੰਡ ਦੇ ਲੋਕ, ਆਂਢੀ ਗੁਆਂਢੀ ਉਸ ਦੀ ਤਰੱਕੀ ਦੇਖ ਕੇ ਉਸ ਤੋਂ ਸੜਨ ਲੱਗੇ ਤੇ ਆਪਸ ਵਿੱਚ ਗੱਲਾਂ ਕਰਦੇ ਹੋਏ ਕਹਿੰਦੇ ਸੀ ਕਿ ਕੱਲ੍ਹ ਤੱਕ ਤਾਂ ਮਨਸਾ ਰਾਮ ਬੜਾ ਹੀ ਕਮਜ਼ੋਰ ਸੀ, ਪਰ ਪਿਛਲੇ ਕੁਝ ਦਿਨਾਂ ਤੋਂ ਉਹ ਵੱਧਦਾ ਹੀ ਜਾ ਰਿਹਾ ਹੈ। ਉਸ ਦੀ ਤਰੱਕੀ ਦਾ ਰਾਜ਼ ਕੀ ਹੈ? ਕਿਤੇ ਇਹਨੂੰ ਕੋਈ ਖਜ਼ਾਨਾ ਤਾਂ ਨਹੀਂ ਮਿਲ ਗਿਆ? ਦੋਸਤੋ, ਇਹ ਦੁਨੀਆ ਦੀ ਫਿਤਰਤ ਹੈ ਕਿ ਆਦਮੀ ਕਿਸੇ ਨੂੰ ਚੰਗਾ ਖਾਂਦਾ ਪੀਂਦਾ ਨਹੀਂ ਦੇਖ ਸਕਦਾ। ਲੋਕ ਆਪਣੀ ਤਰੱਕੀ ਵਿੱਚ ਓਨਾ ਦਿਮਾਗ ਨਹੀਂ ਲਗਾਉਂਦੇ ਜਿੰਨਾ ਕਿ ਗਵਾਂਢੀ ਨੂੰ ਥੱਲੇ ਡੇਗਣ ਵਿੱਚ ਲਗਾਉਂਦੇ ਹਨ। ਪਤਾ ਨਹੀਂ ਕਿਉਂ ਕੁਝ ਲੋਕ ਕਿਸੇ ਨੂੰ ਆਪਣੇ ਤੋਂ ਚੰਗਾ ਖਾਂਦਾ ਪੀਂਦਾ, ਹੱਸਦਾ ਖੇਡਦਾ ਦੇਖਦੇ ਹਨ ਤਾਂ ਸੜ ਜਾਂਦੇ ਹਨ।
ਉਹ ਆਪਣੇ ਦੁੱਖ ਤੋਂ ਇੰਨੇ ਦੁਖੀ ਨਹੀਂ ਹੁੰਦੇ ਜਿੰਨਾ ਕਿ ਦੂਜੇ ਦੇ ਸੁੱਖ ਨੂੰ ਦੇਖ ਕੇ ਉਹਨਾਂ ਨੂੰ ਦੁੱਖ ਹੁੰਦਾ ਹੈ। ਲੋਕਾਂ ਦੀ ਮਨੋ ਸਥਿਤੀ ਇਸ ਤਰ੍ਹਾਂ ਦੀ ਹੋ ਗਈ ਹੈ, ਉਹ ਇੱਕ ਦੂਜੇ ਦੀਆਂ ਲੱਤਾਂ ਖਿੱਚਣ 'ਚ ਲੱਗੇ ਰਹਿੰਦੇ ਹਨ। ਇੱਕ ਵਾਰ ਇੱਕ ਮਛੇਰੇ ਨੇ ਬਹੁਤ ਸਾਰੇ ਕੇਂਕੜੇ ਫੜ ਕੇ ਆਪਣੀ ਪੇਟੀ 'ਚ ਰੱਖ ਲਏ ਤੇ ਹੋਰ ਕੇਂਕੜੇ ਫੜਨ ਵਿੱਚ ਮਸਤ ਹੋ ਗਿਆ। ਉਧਰ ਕੇਂਕੜੇ ਪੇਟੀ 'ਚੋਂ ਨਿਕਲਣ ਦੀ ਕੋਸ਼ਿਸ਼ ਕਰਨ ਲੱਗੇ। ਜੋ ਵੀ ਕੇਂਕੜਾ ਪੇਟੀ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦਾ, ਪੇਟੀ 'ਚ ਪਏ ਬਾਕੀ ਕੇਂਕੜੇ ਉਸ ਦੀ ਲੱਤ ਫੜ ਕੇ ਹੇਠਾਂ ਖਿੱਚ ਲੈਂਦੇ ਸੀ। ਸਾਰੇ ਇੱਕ ਦੂਜੇ ਦੀ ਲੱਤ ਫੜ ਕੇ ਇੱਕ ਦੂਜੇ ਨੂੰ ਖਿੱਚਣ ਵਿੱਚ ਲੱਗੇ ਹੋਏ ਸੀ। ਇਸ ਲਈ ਪੇਟੀ ਵਿੱਚੋਂ ਕੋਈ ਵੀ ਕੇਂਕੜਾ ਬਾਹਰ ਨਾ ਨਿਕਲ ਸਕਿਆ ਤੇ ਸਾਰੇ ਕੇਂਕੜਿਆਂ ਨੂੰ ਆਪਣੀ ਜਾਨ ਗਵਾਉਣੀ ਪਈ। ਉਹੀ ਹੋਇਆ ਮਨਸਾ ਰਾਮ ਦੇ ਨਾਲ। ਮਨਸਾ ਰਾਮ ਦੇ ਗੁਆਂਢੀਆਂ ਨੂੰ ਉਸ ਦੀਆਂ ਖੁਸ਼ੀਆਂ ਹਜ਼ਮ ਨਹੀਂ ਹੋ ਰਹੀਆਂ ਸੀ। ਉਹਨਾਂ ਨੂੰ ਬਸ ਇਸੇ ਗੱਲ ਦੀ ਚਿੰਤਾ ਸਤਾ ਰਹੀ ਸੀ ਕਿ ਗੁਆਂਢੀ ਮਨਸਾ ਰਾਮ ਇੰਨਾ ਫਲਦਾ ਫੁੱਲਦਾ ਕਿਵੇਂ ਜਾ ਰਿਹਾ ਹੈ। ਇਹ ਸੋਚ ਕੇ ਗੁਆਂਢੀਆਂ ਨੇ ਮਨਸਾ ਰਾਮ ਦੇ ਕੁਲ ਪਰੋਹਿਤ ਨੂੰ ਭੜਕਾ ਦਿੱਤਾ ਕਿ ਜਦੋਂ ਤੋਂ ਮਨਸਾ ਰਾਮ ਦੇ ਘਰ 'ਚ ਉਹਨਾਂ ਦੀ ਛੋਟੀ ਬਹੂ ਆਈ ਹੈ, ਉਦੋਂ ਤੋਂ ਉਸਦੇ ਘਰ ਦੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੋ ਰਹੀ ਹੈ। ਉਸਦੇ ਘਰ ਵਿੱਚ ਨਾ ਕੋਈ ਬਿਮਾਰ ਪੈਂਦਾ ਹੈ, ਨਾ ਹੀ ਕਿਸੇ ਦਾ ਲੜਾਈ ਝਗੜਾ ਹੁੰਦਾ ਹੈ। ਜੇਕਰ ਉਸਦੇ ਘਰ ਵਿੱਚ ਕੋਈ ਬਿਮਾਰ ਪੈਂਦਾ ਹੈ, ਲੜਾਈ ਝਗੜਾ ਹੁੰਦਾ ਹੈ, ਤਾਂ ਉਹ ਗ੍ਰਹਿ ਸ਼ਾਂਤੀ ਲਈ ਤੁਹਾਨੂੰ ਜ਼ਰੂਰ ਬੁਲਾਉਂਦਾ ਸੀ ਤੇ ਤੁਹਾਨੂੰ ਵੀ ਕੁਝ ਦਕਸ਼ਨਾ ਮਿਲ ਜਾਂਦੀ ਸੀ। ਪਰ ਉਸਦੇ ਖੁਸ਼ਹਾਲ ਰਹਿਣ ਨਾਲ ਉਸਦੇ ਸਾਰੇ ਮੰਗਲ ਕਾਰਜ, ਪੂਜਾ ਪਾਠ ਬਿਨਾਂ ਧਨ ਖਰਚ ਕੀਤੇ ਹੀ ਹੋ ਜਾਂਦੇ ਹਨ। ਗੁਆਂਢੀਆਂ ਦੀ ਗੱਲ ਕੁਲ ਪਰੋਹਿਤ ਨੂੰ ਚੰਗੀ ਤਰ੍ਹਾਂ ਸਮਝ ਆ ਗਈ ਕਿ ਮਨਸਾ ਰਾਮ ਇਸ ਲਈ ਉਹਨਾਂ ਨੂੰ ਨਹੀਂ ਬੁਲਾਉਂਦਾ ਹੈ। ਕੁਲ ਪਰੋਹਿਤ ਨੇ ਸੋਚਿਆ ਕਿ ਇਸ ਤਰ੍ਹਾਂ ਦਾ ਕੋਈ ਕੰਮ ਕਰਨਾ ਚਾਹੀਦਾ ਹੈ ਜਿਸ ਨਾਲ ਉਸਦੇ ਪਰਿਵਾਰ ਦੀ ਸ਼ਾਂਤੀ ਭੰਗ ਹੋ ਜਾਵੇ ਤੇ ਉਹ ਪੂਜਾ ਪਾਠ ਲਈ ਮੈਨੂੰ ਆਪਣੇ ਘਰ 'ਚ ਬੁਲਾਵੇ। ਇਹ ਤੈਅ ਕਰਕੇ ਉਹ ਇੱਕ ਜੋਤਸ਼ੀ ਕੋਲ ਪਹੁੰਚਿਆ ਤੇ ਬੋਲਿਆ ਕਿ ਮੈਨੂੰ ਕੋਈ ਇਹੋ ਜਿਹਾ ਉਪਾਅ ਦੱਸੋ ਜਿਸ ਨਾਲ ਮਨਸਾ ਰਾਮ ਦੇ ਘਰ 'ਚ ਅਸ਼ਾਂਤੀ ਫੈਲ ਜਾਵੇ। ਜੋਤਿਸ਼ ਨੇ ਧਿਆਨ ਧਾਰ ਕੇ ਦੇਖਿਆ ਤਾਂ ਪਤਾ ਲੱਗਿਆ ਕਿ ਮਨਸਾ ਰਾਮ ਦੇ ਘਰ 'ਚ ਅਸ਼ਾਂਤੀ ਤਾਂ ਆ ਹੀ ਨਹੀਂ ਸਕਦੀ, ਕਿਉਂਕਿ ਉਸਦੀ ਛੋਟੀ ਬਹੂ ਹੂਬਹੂ ਲਕਸ਼ਮੀ ਦਾ ਸਰੂਪ ਹੈ ਤੇ ਜਦੋਂ ਤੱਕ ਉਹ ਲਕਸ਼ਮੀ ਉਸਦੇ ਘਰ 'ਚ ਰਹੇਗੀ, ਉਦੋਂ ਤੱਕ ਉਸਦਾ ਕੁਝ ਨਹੀਂ ਵਿਗਾੜ ਸਕਦਾ। ਪਰੋਹਿਤ ਕਹਿਣ ਲੱਗਿਆ, ਫਿਰ ਤਾਂ ਮੇਰੀ ਰੋਜ਼ੀ ਰੋਟੀ ਤੇ ਸੰਕਟ ਆ ਜਾਵੇਗਾ, ਕਿਉਂਕਿ ਕਹਿੰਦੇ ਹਨ ਕਿ ਚੋਰ ਆਪਣੀ ਰੋਜ਼ੀ ਰੋਟੀ ਚਲਾਉਂਦਾ ਹੈ ਕਿਸੇ ਅਸਾਵਧਾਨ ਵਿਅਕਤੀ ਤੋਂ, ਵੈਦ ਆਪਣੀ ਰੋਜ਼ੀ ਰੋਟੀ ਚਲਾਉਂਦਾ ਹੈ ਰੋਗੀ ਤੋਂ, ਮਤਵਾਲੀ ਔਰਤ ਆਪਣੀ ਰੋਜੀ ਰੋਟੀ ਚਲਾਉਂਦੀਆਂ ਹਨ ਕਾਮੀ ਮਰਦਾਂ ਤੋਂ। ਰਾਜਾ ਆਪਣੀ ਰੋਜੀ ਰੋਟੀ ਚਲਾਉਂਦਾ ਹੈ ਝਗੜਾ ਕਰਨ ਵਾਲਿਆਂ ਤੋਂ ਤੇ ਵਿਦਵਾਨ ਆਪਣੀ ਰੋਜ਼ੀ ਰੋਟੀ ਚਲਾਉਂਦਾ ਹੈ ਮੂਰਖ ਵਿਅਕਤੀਆਂ ਤੋਂ। ਇਸ ਤਰ੍ਹਾਂ ਪਰੋਹਿਤ ਆਪਣੀ ਰੋਜ਼ੀ ਰੋਟੀ ਚਲਾਉਂਦਾ ਹੈ ਯਜਮਾਨ ਤੋਂ। ਪੁਰੋਹਿਤ ਦੀ ਗੱਲ ਸੁਣ ਕੇ ਜੋਤਸ਼ੀ ਕਹਿਣ ਲੱਗਿਆ, ਜੇਕਰ ਇਹੋ ਜਿਹੀ ਗੱਲ ਹੈ ਤਾਂ ਇੱਕ ਕੰਮ ਕਰ, ਜੇਕਰ ਤੂੰ ਮਨਸਾ ਰਾਮ ਦੇ ਖੇਤ 'ਚੋਂ ਇੱਕ ਬਾਂਸ ਮੰਗਵਾ ਲਵੇਂ ਤਾਂ ਉਸਦੇ ਘਰ ਦੀ ਸ਼ਾਂਤੀ ਖਤਮ ਹੋ ਜਾਵੇਗੀ। ਇਹ ਸੁਣ ਕੇ ਪੁਰੋਹਿਤ ਉਸੇ ਵੇਲੇ ਮਨਸਾ ਰਾਮ ਦੇ ਘਰ ਜਾ ਪਹੁੰਚਿਆ। ਪੁਰੋਹਿਤ ਨੇ ਆਪਣੀ ਜ਼ਰੂਰੀ ਗੱਲ ਕਹਿ ਕੇ ਮਨਸਾ ਰਾਮ ਤੋਂ ਇੱਕ ਹਰਾ ਬਾਂਸ ਮੰਗ ਲਿਆ। ਮਨਸਾ ਰਾਮ ਭਲਾ ਪੁਰੋਹਿਤ ਦੀ ਗੱਲ ਨੂੰ ਕਿਵੇਂ ਟਾਲ ਸਕਦਾ ਸੀ? ਉਹ ਗਿਆ ਤੇ ਆਪਣੇ ਖੇਤਾਂ 'ਚੋਂ ਇੱਕ ਬਾਂਸ ਉਖਾੜ ਕੇ ਲਿਆਇਆ। ਜਦੋਂ ਇਹ ਗੱਲ ਮਨਸਾ ਰਾਮ ਦੀ ਛੋਟੀ ਬਹੂ ਨੂੰ ਪਤਾ ਲੱਗੀ ਕਿ ਪੁਰੋਹਿਤ ਸਾਡੇ ਘਰ 'ਚੋਂ ਹਰਾ ਬਾਂਸ ਲਿਜਾ ਰਿਹਾ ਹੈ, ਤਾਂ ਉਸ ਬਾਂਸ ਦੇ ਕੁਝ ਪੱਤੇ ਉਸਨੇ ਆਪਣੇ ਘਰ ਬੰਨੀ ਕਾਲੀ ਗਾਂ ਨੂੰ ਖਵਾ ਦਿੱਤੇ। ਪੁਰੋਹਿਤ ਬਾਂਸ ਲੈ ਕੇ ਚਲਾ ਗਿਆ, ਪਰ ਫਿਰ ਵੀ ਮਨਸਾ ਰਾਮ ਦੇ ਘਰ 'ਚ ਅਸ਼ਾਂਤੀ ਨਹੀਂ ਫੈਲੀ। ਹੌਲੀ ਹੌਲੀ ਇੱਕ ਮਹੀਨਾ ਬੀਤ ਗਿਆ। ਉਧਰ ਪੁਰੋਹਿਤ ਵੀ ਇੰਤਜ਼ਾਰ 'ਚ ਬੈਠਾ ਸੀ ਕਿ ਉਸਦੇ ਘਰ 'ਚ ਅਸ਼ਾਂਤੀ, ਲੜਾਈ ਝਗੜਾ, ਰੋਗ ਸੋਗ ਫੈਲੇਗਾ ਤਾਂ ਹੀ ਇਹ ਸਾਨੂੰ ਆਪਣੇ ਘਰ ਬੁਲਾ ਕੇ ਗ੍ਰਹਿ ਸ਼ਾਂਤੀ ਤੇ ਪੂਜਾ ਪਾਠ ਕਰਵਾਵੇਗਾ। ਪਰ ਇੱਕ ਮਹੀਨਾ ਬੀਤਣ ਤੇ ਵੀ ਜਦੋਂ ਕੁਝ ਵੀ ਨਾ ਹੋਇਆ ਤਾਂ ਉਹ ਪੁਰੋਹਿਤ ਫਿਰ ਉਸੇ ਜੋਤਸ਼ੀ ਕੋਲ ਪਹੁੰਚਿਆ ਤੇ ਕਿਹਾ ਕਿ ਭਰਾਵਾ, ਮੈਂ ਤੇਰੇ ਕਹਿਣ ਤੇ ਮਨਸਾ ਰਾਮ ਦੇ ਘਰੋਂ ਹਰਾ ਬਾਂਸ ਵੀ ਲੈ ਆਇਆ ਸੀ, ਫਿਰ ਵੀ ਉਸ ਨੂੰ ਕੁਝ ਨਾ ਹੋਇਆ। ਤਾਂ ਜੋਤਸ਼ੀ ਕਹਿੰਦਾ ਹੈ, ਇਸ ਵਿੱਚ ਮੇਰਾ ਕੀ ਦੋਸ਼ ਹੈ? ਮੈਂ ਤਾਂ ਤੈਨੂੰ ਪਹਿਲਾਂ ਹੀ ਦੱਸ ਚੁੱਕਿਆ ਹਾਂ, ਉਸਦੇ ਘਰ ਉਸਦੀ ਛੋਟੀ ਬਹੂ ਲਕਸ਼ਮੀ ਦਾ ਰੂਪ ਹੈ। ਜਦੋਂ ਤੂੰ ਬਾਂਸ ਮੰਗਣ ਗਿਆ ਸੀ ਤਾਂ ਉਸਨੇ ਉਸ ਬਾਂਸ ਦੇ ਕੁਝ ਪੱਤੇ ਆਪਣੀ ਕਾਲੀ ਗਾਂ ਨੂੰ ਖਵਾ ਦਿੱਤੇ ਸੀ, ਇਸ ਲਈ ਉਹਨਾਂ ਦਾ ਕੁਝ ਵੀ ਨਹੀਂ ਹੋਇਆ। ਉਹ ਬਹੁਤ ਬੁੱਧੀਮਾਨ ਹੈ। ਜਦੋਂ ਤੂੰ ਬਾਂਸ ਮੰਗਣ ਗਿਆ ਸੀ ਤਾਂ ਉਹ ਸਮਝ ਗਈ ਸੀ, ਤਾਂ ਉਸਨੇ ਗਾਂ ਨੂੰ ਪੱਤੇ ਖਵਾ ਕੇ ਤੰਤਰ ਕੱਟ ਦਿੱਤਾ। ਹੁਣ ਤੂੰ ਇੱਕ ਕੰਮ ਕਰ, ਮਨਸਾ ਰਾਮ ਤੋਂ ਉਹ ਗਾਂ ਮੰਗ ਲਿਆ ਜਿਸ ਨੂੰ ਉਸਨੇ ਪੱਤੇ ਖਵਾਏ ਸੀ। ਜੋਤਿਸ਼ ਦੇ ਕਹਿਣ ਤੇ ਪੁਰੋਹਿਤ ਫਿਰ ਤੋਂ ਮਨਸਾ ਰਾਮ ਦੇ ਘਰ ਪਹੁੰਚ ਗਿਆ ਤੇ ਗੱਲਾਂ ਬਣਾਉਂਦੇ ਹੋਏ ਬੋਲਿਆ, ਮਨਸਾ ਰਾਮ, ਮੇਰੀ ਬਹੂ ਨੇ ਇੱਕ ਪੁੱਤ ਨੂੰ ਜਨਮ ਦਿੱਤਾ ਹੈ। ਸਾਡੀ ਇੰਨੀ ਹੈਸੀਅਤ ਨਹੀਂ ਕਿ ਅਸੀਂ ਉਹਨਾਂ ਨੂੰ ਗਾਂ ਦਾ ਦੁੱਧ ਪਿਆ ਸਕੀਏ। ਜੇਕਰ ਤੇਰੀ ਮਿਹਰਬਾਨੀ ਹੋਵੇ ਤਾਂ ਤੂੰ ਆਪਣੀ ਕਾਲੀ ਗਾਂ ਮੈਨੂੰ ਕੁਝ ਦਿਨਾਂ ਲਈ ਦਿਓ ਤਾਂ ਤੁਹਾਡੀ ਬਹੁਤ ਵੱਡੀ ਕਿਰਪਾ ਹੋਵੇਗੀ। ਮਨਸਾ ਰਾਮ ਪੁਰੋਹਿਤ ਨੂੰ ਖਾਲੀ ਹੱਥ ਵਾਪਸ ਨਹੀਂ ਭੇਜਣਾ ਚਾਹੁੰਦਾ ਸੀ, ਇਸ ਲਈ ਉਹ ਆਪਣੀ ਛੋਟੀ ਬਹੂ ਕੋਲ ਗਿਆ ਤੇ ਪੁਰੋਹਿਤ ਨੂੰ ਗਾਂ ਦੇਣ ਦੀ ਗੱਲ ਦੱਸੀ। ਬਹੂ ਨੇ ਕਿਹਾ, ਪਿਤਾ ਜੀ, ਜੇਕਰ ਇਹੋ ਜਿਹੀ ਗੱਲ ਹੈ ਤਾਂ ਗਾਂ ਪੁਰੋਹਿਤ ਨੂੰ ਦੇ ਦਿਓ, ਪਰ ਉਸ ਤੋਂ ਪਹਿਲਾਂ ਸਾਨੂੰ ਇੱਕ ਕੰਮ ਕਰ ਲੈਣ ਦਿਓ।
ਇੰਨਾ ਕਹਿ ਕੇ ਮਨਸਾ ਰਾਮ ਦੀ ਛੋਟੀ ਬਹੂ ਨੇ ਆਪਣੀ ਚਾਦਰ ਦੇ ਕੁਝ ਧਾਗੇ ਗਾਂ ਦੇ ਹੰਝੂਆਂ ਨਾਲ ਭਿਉਂ ਕੇ ਰੱਖ ਲਏ ਤੇ ਗਾਂ ਪਰੋਹਿਤ ਨੂੰ ਦੇ ਦਿੱਤੀ। ਪਰੋਹਿਤ ਗਾਂ ਲੈ ਕੇ ਚਲਾ ਗਿਆ ਤੇ ਮਨ ਹੀ ਮਨ ਬੜਾ ਖੁਸ਼ ਹੋਣ ਲੱਗਿਆ ਕਿ ਹੁਣ ਤਾਂ ਮਨਸਾ ਰਾਮ ਦੇ ਘਰ ਮੁਸ਼ਕਲਾਂ ਆਉਣਗੀਆਂ ਹੀ ਆਉਣਗੀਆਂ ਤੇ ਜਦੋਂ ਮੁਸ਼ਕਲਾਂ ਆਉਣਗੀਆਂ ਤਾਂ ਉਹ ਮੈਨੂੰ ਪੂਜਾ ਪਾਠ ਲਈ ਬੁਲਾਇਆ ਕਰੇਗਾ। ਇਸੇ ਤਰ੍ਹਾਂ ਹੌਲੀ-ਹੌਲੀ ਦੋ ਮਹੀਨੇ ਬੀਤ ਗਏ, ਪਰ ਮਨਸਾ ਰਾਮ ਦੇ ਘਰ 'ਚ ਅਸ਼ਾਂਤੀ ਨਾ ਫੈਲੀ। ਤਾਂ ਪਰੋਹਿਤ ਫਿਰ ਉਸ ਜੋਤਿਸ਼ੀ ਦੇ ਕੋਲ ਗਿਆ ਤੇ ਬੋਲਿਆ, ਭਰਾਵਾ, ਮੈਂ ਤੇਰੇ ਕਹਿਣ ਤੇ ਮਨਸਾ ਰਾਮ ਦੇ ਘਰੋਂ ਗਾਂ ਵੀ ਮੰਗ ਕੇ ਲਿਆਇਆ, ਫਿਰ ਵੀ ਉਹ ਖੁਸ਼ਹਾਲ ਜ਼ਿੰਦਗੀ ਜੀ ਰਿਹਾ ਹੈ। ਦੋ ਮਹੀਨੇ ਬੀਤ ਗਏ, ਫਿਰ ਵੀ ਉਸਦੇ ਘਰ 'ਚ ਕੋਈ ਬਿਮਾਰੀ ਨਹੀਂ ਫੈਲੀ, ਨਾ ਕੋਈ ਲੜਾਈ ਝਗੜਾ ਹੋਇਆ। ਹੁਣ ਮੇਰੀ ਆਮਦਨੀ ਕਿਸ ਤਰ੍ਹਾਂ ਚੱਲੇਗੀ? ਜੋਤਸ਼ੀ ਨੇ ਧਿਆਨ ਧਾਰ ਕੇ ਦੇਖਿਆ ਤਾਂ ਉਹ ਸਮਝ ਗਿਆ ਕਿ ਉਸਦੀ ਛੋਟੀ ਬਹੂ ਨੇ ਉਸ ਗਾਂ ਦੇ ਹੰਝੂਆਂ ਨਾਲ ਆਪਣੀ ਚਾਦਰ ਨੂੰ ਭਿਉਂ ਲਿਆ ਸੀ, ਇਸ ਲਈ ਖੁਸ਼ਹਾਲੀ ਉਹਨਾਂ ਦੇ ਕੋਲ ਹੀ ਰਹਿ ਗਈ। ਹੁਣ ਤੂੰ ਉਹ ਚਾਦਰ ਕਿਸੇ ਤਰ੍ਹਾਂ ਮੰਗ ਲਿਆ, ਫਿਰ ਉਹਨਾਂ ਦੇ ਘਰ ਮੁਸੀਬਤ ਆਵੇਗੀ। ਜੋਤਸ਼ੀ ਦੀ ਗੱਲ ਸੁਣ ਕੇ ਪਰੋਹਿਤ ਫਿਰ ਮਨਸਾ ਰਾਮ ਦੇ ਘਰ ਪਹੁੰਚਿਆ ਤੇ ਮਨਸਾ ਰਾਮ ਨੂੰ ਬੇਨਤੀ ਕੀਤੀ ਕਿ ਉਹ ਆਪਣੀ ਛੋਟੀ ਬਹੂ ਦੀ ਚਾਦਰ ਦੇ ਦੇਵੇ। ਮੇਰੀ ਧੀ ਕੀਰਤਨ ਸੁਣਨ ਦੂਜੇ ਪਿੰਡ ਜਾ ਰਹੀ ਹੈ, ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਆਪਣੀ ਧੀ ਨੂੰ ਇੱਕ ਨਵੀਂ ਚਾਦਰ ਦਵਾ ਸਕਾਂ। ਮਨਸਾ ਰਾਮ ਕਹਿਣ ਲੱਗਿਆ, ਮਹਾਰਾਜ, ਇਸ ਵਿੱਚ ਕਿਹੜੀ ਵੱਡੀ ਗੱਲ ਹੈ, ਲਓ ਮੈਂ ਹੁਣੇ ਬਹੂ ਤੋਂ ਉਹ ਚਾਦਰ ਮੰਗ ਕੇ ਲਿਆ ਕੇ ਦਿੰਦਾ ਹਾਂ। ਇੰਨਾ ਕਹਿ ਕੇ ਮਨਸਾ ਰਾਮ ਬਹੂ ਤੋਂ ਚਾਦਰ ਮੰਗਣ ਗਿਆ। ਬਹੂ ਬੜੀ ਸਮਝਦਾਰ ਸੀ। ਉਸਨੇ ਚਾਦਰ ਦੇਣ ਤੋਂ ਪਹਿਲਾਂ ਚਾਦਰ ਦੇ ਉਹੀ ਧਾਗੇ ਕੱਟ ਕੇ ਨਿਗਲ ਲਏ ਜੋ ਉਸਨੇ ਗਾਂ ਦੇ ਹੰਝੂਆਂ ਨਾਲ ਭਿਉਂਏ ਸੀ ਤੇ ਚਾਦਰ ਲਿਜਾ ਕੇ ਪਰੋਹਿਤ ਨੂੰ ਦੇ ਦਿੱਤੀ। ਪਰੋਹਿਤ ਚਾਦਰ ਲੈ ਕੇ ਆਪਣੇ ਘਰ ਪਹੁੰਚ ਗਿਆ ਤੇ ਮਨਸਾ ਰਾਮ ਦੇ ਘਰ 'ਚ ਮੁਸ਼ਕਲਾਂ ਆਉਣ ਦਾ ਇੰਤਜ਼ਾਰ ਕਰਨ ਲੱਗਿਆ। ਇੰਤਜ਼ਾਰ ਕਰਦੇ ਕਰਦੇ ਦੋ ਮਹੀਨੇ ਬੀਤ ਗਏ, ਪਰ ਉਸ ਨੂੰ ਕੋਈ ਵੀ ਇਸ ਤਰ੍ਹਾਂ ਦੀ ਖਬਰ ਸੁਣਨ ਨੂੰ ਨਾ ਮਿਲੀ ਕਿ ਮਨਸਾ ਰਾਮ ਦੇ ਘਰ ਕੋਈ ਬਿਮਾਰ ਪੈ ਗਿਆ ਹੈ ਜਾਂ ਕੋਈ ਝਗੜਾ ਹੋਇਆ ਹੈ। ਪਰੋਹਿਤ ਫਿਰ ਭੱਜਿਆ ਭੱਜਿਆ ਉਸ ਜੋਤਸ਼ੀ ਕੋਲ ਪਹੁੰਚਿਆ ਤੇ ਕਿਹਾ ਕਿ ਮੈਂ ਤਾਂ ਮਨਸਾ ਰਾਮ ਦੀ ਛੋਟੀ ਬਹੂ ਦੀ ਚਾਦਰ ਵੀ ਮੰਗ ਕੇ ਲਿਆਇਆ, ਫਿਰ ਵੀ ਕੁਝ ਨਾ ਹੋਇਆ। ਜੋਤਸ਼ੀ ਨੇ ਧਿਆਨ ਲਗਾ ਕੇ ਦੇਖਿਆ ਤਾਂ ਕਹਿਣ ਲੱਗੇ, ਪਰੋਹਿਤ ਜੀ, ਉਹ ਬੜੀ ਬੁੱਧੀਮਾਨ ਹੈ। ਉਸਨੇ ਗਾਂ ਦੇ ਹੰਝੂਆਂ ਨਾਲ ਭਿੱਜੀ ਹੋਈ ਚਾਦਰ ਦੇ ਧਾਗੇ ਤੋੜ ਕੇ ਨਿਗਲ ਲਏ, ਇਸ ਲਈ ਉਸ ਦੀ ਖੁਸ਼ਹਾਲੀ ਉਸੇ ਦੇ ਕੋਲ ਰਹਿ ਗਈ। ਹੁਣ ਤਾਂ ਮਨਸਾ ਰਾਮ ਨੂੰ ਮੁਸ਼ਕਲ ਵਿੱਚ ਪਾਉਣ ਦਾ ਸਿਰਫ ਇੱਕ ਹੀ ਤਰੀਕਾ ਹੈ ਕਿ ਉਸ ਦੀ ਛੋਟੀ ਬਹੂ ਨੂੰ ਘਰੋਂ ਬਾਹਰ ਕਢਵਾ ਦਿੱਤਾ ਜਾਵੇ, ਤਾਂ ਹੀ ਕੁਝ ਹੋ ਸਕਦਾ ਹੈ, ਨਹੀਂ ਤਾਂ ਕੁਝ ਵੀ ਨਹੀਂ ਹੋ ਸਕਦਾ।
ਤੇ ਹਾਂ, ਹੁਣ ਇਸ ਬਾਰੇ ਗੱਲ ਕਰਨ ਲਈ ਨਾ ਹੀ ਮੈਂ ਤੈਨੂੰ ਹੁਣ ਕੋਈ ਰਸਤਾ ਦੱਸ ਸਕਦਾ ਹਾਂ। ਜੋਤਸ਼ੀ ਦੀ ਗੱਲ ਸੁਣਨ ਤੋਂ ਬਾਅਦ ਪਰੋਹਿਤ ਮਨਸਾ ਰਾਮ ਦੇ ਘਰ ਗਿਆ ਤੇ ਸੋਚਣ ਲੱਗਿਆ ਕਿ ਮਨਸਾ ਰਾਮ ਦੀ ਛੋਟੀ ਬਹੂ ਨੂੰ ਘਰੋਂ ਕਿਵੇਂ ਕਢਵਾਵਾਂ। ਮਨਸਾ ਰਾਮ ਦੇ ਘਰ ਦੇ ਸਾਰੇ ਮੈਂਬਰ ਉਸ ਨੂੰ ਬਹੁਤ ਪਿਆਰ ਕਰਦੇ ਸੀ। ਉਹ ਬਿਨਾਂ ਕਿਸੇ ਗੱਲ ਦੇ ਉਸ ਨੂੰ ਘਰੋਂ ਬਾਹਰ ਨਹੀਂ ਕਰ ਸਕਦੇ ਸਨ। ਤਾਂ ਪਰੋਹਿਤ ਦੇ ਦਿਮਾਗ 'ਚ ਇੱਕ ਤਰਕੀਬ ਆਈ। ਉਸਨੇ ਮਨਸਾ ਰਾਮ ਨੂੰ ਕਿਹਾ, ਦੇਖ ਭਰਾਵਾ, ਮੰਨਣਾ ਨਾ ਮੰਨਣਾ ਤੇਰੇ ਹੱਥ 'ਚ ਹੈ। ਕੱਲ੍ਹ ਰਾਤ ਮੈਂ ਇੱਕ ਸੁਪਨਾ ਦੇਖਿਆ ਸੀ। ਮੇਰੇ ਸੁਪਨੇ 'ਚ ਇੱਕ ਦੇਵਦੂਤ ਆਇਆ ਸੀ ਤੇ ਉਹ ਮੈਨੂੰ ਕਹਿ ਰਿਹਾ ਸੀ ਕਿ ਤੂੰ ਤਾਂ ਮਨਸਾ ਰਾਮ ਦਾ ਕੁਲ ਪਰੋਹਿਤ ਹੈ ਤੇ ਉਸਦੇ ਘਰ ਦੀ ਹਾਣੀ ਲਾਭ ਸੁੱਖ ਦੁੱਖ ਦਾ ਨਿਵਾਰਨ ਤੂੰ ਹੀ ਕਰਦਾ ਹੈ। ਮਨਸਾ ਰਾਮ ਦੀ ਛੋਟੀ ਬਹੂ ਨੂੰ ਜੇਕਰ ਘਰੋਂ ਬਾਹਰ ਨਹੀਂ ਕੱਢਿਆ ਗਿਆ ਤਾਂ ਉਸਦੇ ਘਰ 'ਚ ਦੁੱਖਾਂ ਦਾ ਪਹਾੜ ਟੁੱਟ ਪਵੇਗਾ। ਤੂੰ ਇਹ ਗੱਲ ਜਾ ਕੇ ਮਨਸਾ ਰਾਮ ਨੂੰ ਦੱਸ ਦੇ ਕਿ ਉਸਦੀ ਛੋਟੀ ਬਹੂ ਬਦਕਿਸਮਤ ਔਰਤ ਹੈ, ਉਸਨੂੰ ਘਰੋਂ ਕੱਢ ਦੇਣਾ ਹੀ ਸ਼ੁਭ ਹੈ। ਪਰੋਹਿਤ ਦੀ ਗੱਲ ਸੁਣ ਕੇ ਮਨਸਾ ਰਾਮ ਬਹੁਤ ਚਿੰਤਾ 'ਚ ਪੈ ਗਿਆ। ਉਸਨੇ ਆਪਣੇ ਬੇਟਿਆਂ ਨੂੰ ਬੁਲਾ ਕੇ ਪਰੋਹਿਤ ਦੁਆਰਾ ਦੱਸੀ ਗਈ ਗੱਲ ਦੱਸੀ ਕਿ ਛੋਟੀ ਬਹੂ ਕਰਕੇ ਅਸੀਂ ਇੱਕ ਦਿਨ ਮੁਸੀਬਤ ਵਿੱਚ ਫਸ ਜਾਵਾਂਗੇ। ਇਸ ਲਈ ਆਪਣੇ ਛੋਟੇ ਬੇਟੇ ਨੂੰ ਕਿਹਾ ਕਿ ਤੂੰ ਆਪਣੀ ਪਤਨੀ ਨੂੰ ਘਰੋਂ ਬਾਹਰ ਕੱਢ ਦੇ। ਦੋਸਤੋ, ਇਹ ਗੱਲ ਉਹ ਛੋਟੀ ਬਹੂ ਵੀ ਸੁਣ ਰਹੀ ਸੀ। ਛੋਟੀ ਬਹੂ ਕਹਿਣ ਲੱਗੀ, ਪਿਤਾ ਜੀ, ਜੇਕਰ ਮੇਰੇ ਕਰਕੇ ਇਸ ਘਰ ਤੇ ਮੁਸ਼ਕਲ ਆਉਣਗੀਆਂ ਤਾਂ ਮੈਂ ਖੁਦ ਹੀ ਇਹ ਘਰ ਛੱਡ ਕੇ ਚਲੀ ਜਾਵਾਂਗੀ। ਇੰਨਾ ਕਹਿ ਕੇ ਉਹ ਘਰੋਂ ਜਾਣ ਲੱਗੀ। ਉਸਦੇ ਪਤੀ ਨੇ ਦੇਖਿਆ ਤਾਂ ਉਹ ਵੀ ਆਪਣੀ ਪਤਨੀ ਦੇ ਨਾਲ ਘਰ ਛੱਡ ਕੇ ਚਲਾ ਪਿਆ। ਹੁਣ ਤਾਂ ਲਕਸ਼ਮੀ ਰੂਪ ਬਹੂ ਦੇ ਘਰੋਂ ਜਾਣ ਤੋਂ ਬਾਅਦ ਮਨਸਾ ਰਾਮ ਦੇ ਘਰ 'ਚ ਅਸ਼ਾਂਤੀ ਫੈਲਣ ਲੱਗੀ। ਕਦੇ ਆਪਸ ਵਿੱਚ ਲੜਾਈ ਝਗੜਾ ਹੁੰਦਾ ਤਾਂ ਕਦੇ ਕੋਈ ਬਿਮਾਰੀ ਆ ਜਾਂਦੀ, ਕਦੇ ਧਨ ਦੀ ਹਾਣੀ ਹੁੰਦੀ ਤਾਂ ਕਦੇ ਕੁਝ ਤਾਂ ਕਦੇ ਕੁਝ। ਕੁਝ ਹੀ ਦਿਨਾਂ 'ਚ ਮਨਸਾ ਰਾਮ ਕੰਗਾਲ ਹੋ ਗਿਆ। ਪਰੋਹਿਤ ਇੱਧਰ ਉੱਧਰ ਦੀ ਦੱਸ ਕੇ ਝਾੜ ਫੂਸ ਕਰਨ ਦੇ ਨਾਮ ਤੇ ਉਸ ਤੋਂ ਧਨ ਲੈਂਦਾ ਰਿਹਾ। ਇੱਧਰ ਖੇਤੀਬਾੜੀ, ਵਪਾਰ ਸਾਰੇ ਪਾਸਿਓਂ ਘਾਟਾ ਹੀ ਪੈ ਰਿਹਾ ਸੀ। ਛੋਟੀ ਬਹੂ ਦੇ ਜਾਣ ਤੋਂ ਬਾਅਦ ਉਸ ਘਰ ਦੀਆਂ ਦੂਜੀਆਂ ਬਹੂਆਂ ਉਸ ਘਰ ਦੀ ਗ੍ਰਸਤੀ ਨਹੀਂ ਸੰਭਾਲ ਸਕੀਆਂ। ਦਿਨ ਬ ਦਿਨ ਉਹਨਾਂ ਦੀ ਹਾਲਤ ਵਿਗੜਦੀ ਗਈ। ਉਧਰ ਛੋਟੀ ਬਹੂ ਜਿਸ ਸ਼ਹਿਰ ਵਿੱਚ ਰਹਿ ਰਹੀ ਸੀ, ਉਹ ਉੱਥੇ ਵੀ ਛੋਟਾ-ਮੋਟਾ ਕਾਰੋਬਾਰ ਕਰਕੇ ਧਨਵਾਨ ਬਣ ਗਈ। ਕੁਝ ਦਿਨਾਂ ਬਾਅਦ ਮਨਸਾ ਰਾਮ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸਨੇ ਸੋਚਿਆ ਕਿ ਉਸਨੇ ਪਰੋਹਿਤ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਘਰ ਨੂੰ ਬਰਬਾਦ ਕਰ ਲਿਆ ਹੈ। ਲਕਸ਼ਮੀ ਵਰਗੀ ਬਹੂ ਨੂੰ ਤਿਆਗ ਕੇ ਉਹ ਕੰਗਾਲ ਹੋ ਗਿਆ ਹੈ। ਉਹ ਆਪਣੀ ਬਹੂ ਤੇ ਬੇਟੇ ਨੂੰ ਬੁਲਾਉਣ ਲਈ ਸ਼ਹਿਰ ਵੱਲ ਚੱਲ ਪਿਆ ਤੇ ਉੱਥੇ ਜਾ ਕੇ ਉਸਨੇ ਆਪਣੇ ਕੀਤੇ ਦੀ ਮਾਫੀ ਮੰਗੀ। ਬਹੂ ਕਹਿਣ ਲੱਗੀ, ਪਿਤਾ ਜੀ, ਜਦੋਂ ਇਨਸਾਨ ਕੋਲ ਧਨ ਵਧਣ ਲੱਗਦਾ ਹੈ ਤਾਂ ਉਸ ਤੋਂ ਲਾਭ ਉਠਾਉਣ ਵਾਲੇ, ਉਸ ਨੂੰ ਬਰਬਾਦ ਕਰਨ ਵਾਲੇ, ਉਸ ਤੋਂ ਸੜਨ ਵਾਲੇ ਸਲਾਹਕਾਰ ਬਹੁਤ ਮਿਲ ਜਾਂਦੇ ਹਨ ਤੇ ਬਿਨ ਮੰਗੇ ਸਲਾਹ ਦੇਣ ਲੱਗਦੇ ਹਨ।
ਜੇਕਰ ਮਨੁੱਖ ਬਿਨ ਮੰਗੇ ਮਿਲਣ ਵਾਲੀ ਸਲਾਹ ਵਿੱਚ ਫਸ ਗਿਆ ਤਾਂ ਉਸ ਦੀ ਬਰਬਾਦੀ ਹੋਣ ਲੱਗਦੀ ਹੈ। ਸਮਝਦਾਰੀ ਇਸ ਵਿੱਚ ਹੈ ਕਿ ਉਹ ਸੁਣੇ ਸਭ ਦੀ, ਪਰ ਕਰੇ ਉਹੀ ਜੋ ਉਸਨੂੰ ਆਪਣੇ ਹਿੱਤ ਵਿੱਚ ਲੱਗੇ। ਦੂਜੀ ਗੱਲ, ਮਨੁੱਖ ਹਰ ਵੇਲੇ ਚੌਕਸ ਰਹਿਣਾ ਚਾਹੀਦਾ ਹੈ। ਮਨੁੱਖ ਖੁਦ ਦੀਆਂ ਗਲਤੀਆਂ ਕਰਕੇ ਹੀ ਦੁਖੀ ਹੁੰਦਾ ਹੈ। ਜੇਕਰ ਉਹ ਆਪਣੇ ਧਨ ਦੀ ਸੁਰੱਖਿਆ ਨਹੀਂ ਕਰੇਗਾ, ਲਾਪਰਵਾਹੀ ਵਰਤੇਗਾ, ਤਾਂ ਚੋਰ ਤੇ ਲੁਟੇਰੇ ਆਪਣਾ ਮੌਕਾ ਮਾਰ ਹੀ ਲੈਣਗੇ। ਇਸ ਵਿੱਚ ਤੁਸੀਂ ਚੋਰ ਨੂੰ ਦੋਸ਼ ਨਹੀਂ ਦੇ ਸਕਦੇ। ਆਪਣੇ ਕਰਮ ਤੇ ਵਿਸ਼ਵਾਸ ਕਰੋ। ਜੇਕਰ ਅਸੀਂ ਆਪਣੇ ਕਰਮ ਤੇ ਆਪਣੀ ਯੋਗਤਾ ਤੇ ਵਿਸ਼ਵਾਸ ਰੱਖਦੇ ਹਾਂ ਤਾਂ ਤੁਹਾਡਾ ਕਰਮ ਤੁਹਾਨੂੰ ਫਲ ਦੇਵੇਗਾ ਹੀ ਦੇਵੇਗਾ। ਮੁਸੀਬਤ ਆਉਣ ਤੋਂ ਪਹਿਲਾਂ ਹੀ ਉਸ ਦਾ ਹੱਲ ਸੋਚਣਾ ਚਾਹੀਦਾ ਹੈ। ਹਰ ਕੰਮ ਦੂਜਿਆਂ ਦੀ ਸਲਾਹ ਦੇ ਨਾ ਛੱਡੋ। ਜੋ ਲੋਕ ਸਾਵਧਾਨੀ ਪੂਰਵਕ ਸੋਚ ਵਿਚਾਰ ਕੇ ਕੰਮ ਕਰਦੇ ਹਨ, ਉਹ ਮੁਸ਼ਕਲਾਂ ਨਾਲ ਲੜਨ ਦਾ ਉਪਾਅ ਪਹਿਲਾਂ ਹੀ ਖੋਜ ਲੈਂਦੇ ਹਨ। ਇਹੋ ਜਿਹੇ ਲੋਕਾਂ ਨੂੰ ਬਾਅਦ ਵਿੱਚ ਪਛਤਾਉਣਾ ਨਹੀਂ ਪੈਂਦਾ। ਦੋਸਤੋ, ਹੁਣ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਉਹਨਾਂ ਤਿੰਨ ਲੋਕਾਂ ਬਾਰੇ ਜਿਨ੍ਹਾਂ ਦੀ ਘਰ 'ਚ ਜ਼ਿਆਦਾ ਚੱਲਦੀ ਹੈ ਤਾਂ ਉਹਨਾਂ ਕਰਕੇ ਘਰ ਬਰਬਾਦ ਹੋ ਜਾਂਦਾ ਹੈ। ਪਹਿਲਾ ਹੈ ਮੂਰਖ ਮੁਖੀਆ। ਜਿਸ ਘਰ ਦਾ ਮੁਖੀਆ ਮੂਰਖ ਹੋਵੇ, ਜੁਆਰੀ ਹੋਵੇ ਤੇ ਬਿਨ ਮੰਗੇ ਸਲਾਹ ਦੇਣ ਵਾਲਿਆਂ ਦੇ ਅਨੁਸਾਰ ਚੱਲਦਾ ਹੋਵੇ ਤਾਂ ਉਹ ਘਰ ਬਹੁਤ ਜਲਦੀ ਟੁੱਟ ਜਾਂਦਾ ਹੈ। ਨੰਬਰ ਦੋ, ਜਿੱਦੀ ਤੇ ਲਾਡਲਾ ਬੱਚਾ। ਜਿਸ ਘਰ ਵਿੱਚ ਜਿੱਦੀ ਤੇ ਲਾਡਲੇ ਜਵਾਕ ਹੁੰਦੇ ਹਨ, ਉਹਨਾਂ ਦੀ ਘਰ 'ਚ ਚੱਲਦੀ ਹੋਵੇ ਤਾਂ ਉਹ ਆਪਣੀ ਜ਼ਿੱਦ ਨਾਲ ਹਰ ਕੰਮ ਪੂਰਾ ਕਰਵਾ ਲੈਂਦੇ ਹਨ, ਭਾਵੇਂ ਹੀ ਉਸ ਵਿੱਚ ਉਹਨਾਂ ਦਾ ਕਿੰਨਾ ਵੀ ਵੱਡਾ ਨੁਕਸਾਨ ਕਿਉਂ ਨਾ ਹੋ ਜਾਵੇ। ਜਿਨ੍ਹਾਂ ਘਰਾਂ 'ਚ ਇਸ ਤਰ੍ਹਾਂ ਦੇ ਬੱਚੇ ਹੁੰਦੇ ਹਨ, ਉਹ ਘਰ ਪੱਥਰ ਦੀ ਕਿਸ਼ਤੀ ਦੇ ਵਾਂਗ ਹੋ ਜਾਂਦਾ ਹੈ, ਜਿਸ ਦਾ ਡੁੱਬਣਾ ਤੈਅ ਹੁੰਦਾ ਹੈ। ਨੰਬਰ ਤਿੰਨ, ਜਿੱਦੀ ਤੇ ਦੁਸ਼ਟ ਔਰਤ। ਜਿਸ ਦਾ ਮਨ ਜ਼ਿਆਦਾ ਚੰਚਲ ਹੋਵੇ, ਇਹੋ ਜਿਹੀ ਔਰਤ ਘਰ ਦੀ ਤਰੱਕੀ ਲਈ ਠੀਕ ਨਹੀਂ ਹੁੰਦੀ। ਜਿਸ ਘਰ 'ਚ ਇਹੋ ਜਿਹੀਆਂ ਔਰਤਾਂ ਦੀ ਚੱਲਦੀ ਹੋਵੇ ਤਾਂ ਉਸ ਘਰ ਦੀ ਤਰੱਕੀ ਤੇ ਸੁੱਖ ਸ਼ਾਂਤੀ ਨਸ਼ਟ ਹੋ ਜਾਂਦੀ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਪਣੀ ਰਾਏ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।